ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਜੋ ਸਾਡੇ ਚੈਨਲ ਤੇ ਨਵੇਂ ਆਏ ਬਈ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਬਈ ਉੱਡਣ ਵਾਲੇ ਕਬੂਤਰਾਂ ਦੀ ਵੀਡੀਓ। ਉੱਡਣ ਵਾਲੇ ਕਬੂਤਰ ਆ ਬਈ, ਆਹ ਦਿਖਾ ਦੇ ਜੋਤ ਮਰਵਾ ਦੇ ਨਿਗਾ। ਇਹ ਉੱਡਣ ਵਾਲੇ ਕਬੂਤਰ ਆ ਬਈ ਸਾਰੇ ਛਾਤਰੀ ਦੇ ਛਾਤਰੀ ਤੇ ਲੱਗੇ ਹੋਏ ਹੈਗੇ ਤੇ ਉਡਾਨ ਵੀ ਇਹਨਾਂ ਦੀ ਬਹੁਤ ਵਧੀਆ ਹੈ, ਰੇਟ ਵੀ ਬਹੁਤ ਜਾਇਜ਼ ਹੈਗਾ। ਠੀਕ ਹੈ ਜੀ, ਉੱਡਣ ਵਾਲੇ ਵੀ ਨੇ ਪੂਰੇ ਵਧੀਆ ਤੇ ਰੇਟ ਵੀ ਬਹੁਤ ਹੀ ਜਾਇਜ਼ ਹੈਗਾ ਇਹਨਾਂ ਕਬੂਤਰਾਂ ਦਾ। ਤੇ ਆਪਾਂ ਹੁਣ ਤੁਹਾਨੂੰ ਇਹਨਾਂ ਨੂੰ ਦੇਖਦੇ ਹਾਂ, ਡੰਡੇ ਤੇ ਚੜਨਗੇ, ਦਿਖਾਉਣੇ ਤੁਹਾਨੂੰ ਕੱਲਾ ਕੱਲਾ ਕਰਕੇ। ਅਜੋ ਤੋਂ ਮਗਰੋਂ ਵੀਡੀਓ ਬਣਾਈ, ਮੈਂ ਡੰਡੇ ਤੇ ਦੇਖਣਾ ਚੜ੍ਹ ਕੇ ਉੱਥੇ ਖੜੇ ਆ। ਲਓ ਵੀ ਦੇਖ ਲਓ ਮਿੱਤਰੋ, ਇਹ ਸਾਰੇ ਦੇ ਸਾਰੇ ਉੱਡਣ ਵਾਲੇ ਕਬੂਤਰ ਨੇ। ਠੀਕ ਹੈ ਜੀ, ਆਹ ਜਿਹੜਾ ਆਹ ਕਬੂਤਰ ਹੈ ਜਿਹਦੇ ਕਲਫ ਲੱਗੀ ਹੋਈ ਹੈ ਇਸ ਮੋਢੇ ਤੇ, ਇਹ ਵੱਡਾ ਕਬੂਤਰ ਇਹਨਾਂ 'ਚ ਇੱਕ, ਬਾਕੀ ਸਾਰੇ ਦੇ ਸਾਰੇ ਉੱਡਣ ਵਾਲੇ ਹੀ ਕਬੂਤਰ ਨੇ। ਦੇਖ ਸਕਦੇ ਹੋ ਕਬੂਤਰ ਤੁਸੀਂ, ਇਹ ਪੱਚੀ ਤੀਹ ਕਬੂਤਰ ਆ ਬਾਈ, ਉੱਡਣ ਵਾਲੇ ਕਬੂਤਰ ਆ ਸਾਰੇ ਦੇ ਸਾਰੇ। ਠੀਕ ਹੈ ਜੀ, ਦੇਖ ਸਕਦੇ ਹੋ ਬਾਈ ਤੁਸੀਂ, ਛਾਤਰੀ ਤੇ ਲੱਗੇ ਹੋਏ ਬਾਈ। ਛਾਤਰੀ ਵੀ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਕਿਹੜੀ ਛਾਤਰੀ ਤੇ ਨੇ, ਜਦੋਂ ਕੋਈ ਲੈਣ ਆਊਗਾ। ਉੱਡਣ ਵਾਲੇ ਕਬੂਤਰ ਆ ਬਾਈ। ਉੱਡਣ ਦਾ ਕਹਿੰਦਾ ਦੇਖ ਬੰਦਾ ਬਹੁਤ ਕੁਝ ਕਹਿੰਦਾ ਹੁੰਦਾ, ਪਰ ਆਪਾਂ ਇਹਨਾਂ ਦੇ ਉਡਾਨ ਇੱਕ ਇੱਕ ਵਜੇ ਤੱਕ ਦੀ ਦੱਸ ਦਿਆਂਗੇ, ਇੱਕ ਡੇਢ ਵਜੇ ਤੱਕ ਉੱਡਣਗੇ ਬਾਈ ਇਹ ਕਬੂਤਰ। ਦੇਖ ਸਕਦੇ ਹੋ ਕੱਲਾ ਕੱਲਾ ਕਬੂਤਰ, ਸਿਰਫ ਜਿਹੜੇ ਤੇ ਕਾਲਾ ਮੋਢਿਆਂ ਤੇ ਰੰਗ ਲੱਗਾ ਹੈ, ਇਹ ਕਬੂਤਰ ਇਹਨਾਂ 'ਚ ਵੱਡਾ ਹੈ, ਬਾਕੀ ਸਾਰੇ ਦੇ ਸਾਰੇ ਉੱਡਣ ਵਾਲੇ ਹੀ ਨੇ। ਆਹ ਦੇਖ ਲਓ ਡੰਡਿਆਂ ਤੇ ਬੈਠੇ ਨੇ, ਦੇਖ ਸਕਦੇ ਹੋ ਕੁਝ ਥੱਲੇ ਫਿਰਦੇ ਹੈਗੇ। ਇਹ ਸਾਰੇ ਦੇ ਸਾਰੇ ਉੱਡਣ ਵਾਲੇ ਨੇ। ਕਿਸੇ ਨੇ ਇਕੱਠੇ ਲੈਣੇ ਇਕੱਠੇ ਲੈ ਸਕਦਾ ਹੈ, ਟੁੱਟਵੇਂ ਲੈਣੇ ਨੇ ਟੁੱਟਵੇਂ ਲੈ ਸਕਦਾ ਹੈ। ਔਰ ਕਬੂਤਰਾਂ ਦੀ ਉਡਾਨ ਬਹੁਤ ਵਧੀਆ ਹੈ, ਰੇਟ ਵੀ ਬਹੁਤ ਜਾਇਜ਼ ਹੈਗਾ। ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਕਬੂਤਰ ਚੈੱਕ ਕਰ ਦਿੰਦੇ ਆ ਬਈ। ਫੜ ਕੇ ਤਾਂ ਹੋਣਾ ਹੀ ਨਹੀਂ, ਤਾਂ ਕਰਕੇ ਐਂ ਤੇ ਵੀਡੀਓ ਲੰਬੀ ਜਾਊਗੀ, ਪਰ ਕਬੂਤਰ ਉੱਡਣ ਵਾਲੇ ਬਹੁਤ ਵਧੀਆ ਨੇ ਬਾਈ, ਰੇਟ ਵੀ ਜਾਇਜ਼ ਹੈ, ਕਬੂਤਰ ਵੀ ਬਹੁਤ ਵਧੀਆ ਨੇ ਬਾਈ। ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਕਬੂਤਰ ਨੂੰ ਚੈੱਕ ਕਰੋ। ਸਿਰਫ ਜਿਹਦੇ ਮੋਢਿਆਂ ਤੇ ਰੰਗ ਲੱਗਿਆ ਉਹ ਕਬੂਤਰ ਵੱਡਾ ਇਹਨਾਂ 'ਚ, ਬਾਕੀ ਸਾਰੇ ਦੇ ਸਾਰੇ ਉੱਡਣ ਵਾਲੇ ਕਬੂਤਰ ਨੇ। ਵਾਢਿਓ ਲਾਈ।
ਸਾਰੇ ਦੇ ਸਾਰੇ ਹੀ ਛਾਤਰੀ ਤੇ ਲੱਗੇ ਹੋਏ ਨੇ ਬਾਈ। ਠੀਕ ਹੈ ਜੀ, ਕੋਈ ਇਹ ਨਹੀਂ ਹੈਗਾ ਵੀ ਬਿਨਾਂ ਛਾਤਰੀ ਤੋਂ ਨੇ, ਕੋਈ ਖਰਾਬ ਨਹੀਂ ਹੋਇਆ, ਸਭ ਸਹੀ ਨੇ, ਸਿੱਧੇ ਛਾਤਰੀ ਤੇ ਆਉਂਦੇ ਆ ਬਾਈ। ਠੀਕ ਹੈ, ਦਸ ਪਰ ਸਾਫ ਨੇ ਬਾਈ, ਜਾਣੀ ਕਿ ਦਸ ਪਰ ਸਾਫ ਹੋਏ ਹੋਏ ਨੇ। ਦੇਖ ਸਕਦੇ ਹੋ ਤੁਸੀਂ ਕਬੂਤਰਾਂ ਖੜਾਨ ਦੇਖ ਲਓ ਕਬੂਤਰਾਂ ਦੀ। ਤੇ ਜੇ ਇੰਨੇ ਕਬੂਤਰ ਆਪਾਂ ਚੈੱਕ ਕਰੀਏ ਨਾ, ਘੰਟੇ ਡੇਢ ਘੰਟੇ ਦੀ ਵੀਡੀਓ ਬਣ ਜਾਂਦੀ ਹੈ ਬਈ, ਤਾਂ ਕਰਕੇ ਹੋਏਗਾ। ਤੇ ਕਬੂਤਰ ਤੁਸੀਂ ਚੈੱਕ ਕਰ ਸਕਦੇ ਹੋ ਕੱਲਾ ਕੱਲਾ। ਠੀਕ ਹੈ ਜੀ, ਬਾਕੀ ਖੜਾਣ ਤੁਹਾਨੂੰ ਦੱਸਦੀ ਹੋਊਗੀ ਕਬੂਤਰਾਂ ਦੀ ਵੀ ਕੀ ਚੀਜ਼ ਹੈ, ਕੁਆਲਿਟੀ ਕੀ ਚੀਜ਼ ਹੈ, ਪਤਾ ਹੀ ਲੱਗਦਾ। ਕੱਦ ਕਾਠ ਦੇ ਬਹੁਤ ਖੁੱਲੇ ਨੇ ਕਬੂਤਰ, ਕੱਦ ਕਾਠਾਂ ਦੇ ਬਹੁਤ ਲੰਬੇ ਲੂੰਚੇ ਨੇ, ਫੁੱਟ ਫੁੱਟ ਦਾ ਕਬੂਤਰ ਹੈ ਬਈ ਇਹਨਾਂ 'ਚ, ਇੱਕ ਇੱਕ ਫੁੱਟ ਦਾ ਕਬੂਤਰ ਇਹਨਾਂ 'ਚ। ਠੀਕ ਹੈ ਜੀ, ਦੇਖ ਸਕਦੇ ਹੋ ਕੱਲਾ ਕੱਲਾ ਕਬੂਤਰ ਚੈੱਕ ਕਰ ਲਓ ਬਈ, ਕੱਲਾ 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 ਕਬੂਤਰ ਚੈੱਕ ਕਰ ਲਓ। ਅੱਜ ਕੱਲ ਨੂੰ ਮੈਨੂੰ ਕਿਹਾ ਹੋਣਾ ਵੀ ਸਾਨੂੰ ਕਬੂਤਰ ਹੀ ਚੈੱਕ ਕਰਾਇਆ ਆ ਰਹੀ ਨਾ ਪ੍ਰੋਪਰ। ਠੀਕ ਹੈ ਨਾ ਬਾਈ ਜੀ, ਚੈੱਕ ਕਰ ਲਓ ਬਾਈ ਜੀ ਕੱਲਾ ਕੱਲਾ ਕਬੂਤਰ। ਠੀਕ ਹੈ, ਜਾਲੀ ਨੂੰ ਤਾਂ ਚੰਬੜਦੇ ਨੇ, ਡਰਦੇ ਨੇ। ਠੀਕ ਹੈ ਜੀ, ਬਾਕੀ ਦੇਖ ਲਓ ਤੁਸੀਂ ਕੱਲਾ ਕੱਲਾ ਕਬੂਤਰ ਦੇਖ ਲਓ। ਉਡਾਨ ਬਹੁਤ ਵਧੀਆ ਹੈ, ਰੇਟ ਵੀ ਬਹੁਤ ਜਾਇਜ਼ ਨੇ ਇਹਨਾਂ ਦੇ ਕਰੇ ਹੋਏ, ਕੋਈ ਨਜਾਇਜ਼ ਰੇਟ ਨਹੀਂ। ਕਿਸੇ ਨੇ ਇਕੱਠੇ ਚੱਕਣੇ ਇਕੱਠੇ ਵੀ ਇਹ ਭਾਅ 'ਚ ਬਣਨਗੇ, ਟੁੱਟਵੇਂ ਚੱਕਣੇ ਉਹ ਵੀ ਭਾਅ 'ਚ ਹੀ ਨੇ। ਠੀਕ ਹੈ ਜੀ, ਚੈੱਕ ਕਰ ਲਓ ਕੱਲਾ ਕੱਲਾ ਕਬੂਤਰ ਬਾਈ ਅੱਜ। ਬਹੁਤ ਬੰਦਿਆਂ ਦੇ ਬਾਈਆਂ ਦੇ ਫੋਨ ਆਉਂਦੇ ਵੀ ਉੱਡਣ ਵਾਲੇ ਕਬੂਤਰ ਤੋਂ, ਉੱਡਣ ਵਾਲੇ ਕਬੂਤਰ ਤੋਂ, ਉੱਡਣ ਵਾਲੇ ਨੇ ਬਾਈ ਸਾਰੇ। ਠੀਕ ਹੈ ਜੀ, ਇਹ ਉੱਡਣ ਵਾਲੇ ਹੀ ਕਬੂਤਰ ਨੇ ਬਾਈ ਸਾਰੇ ਦੇ ਸਾਰੇ। ਚੈੱਕ ਕਰ ਲਓ ਬਾਈ ਕੱਲਾ ਕੱਲਾ। ਦੇਖੋ ਬਾਈ ਜੀ, ਚੈੱਕ ਕਰੋ ਕੱਲਾ ਕੱਲਾ ਕਬੂਤਰ। ਚੈੱਕ ਕਰ ਲਓ ਬਾਈ, ਚੈੱਕ ਕੱਲਾ ਕੱਲਾ ਚੈੱਕ ਕਰੋ ਕੱਲਾ ਕੱਲਾ। ਠੀਕ ਹੈ ਜੀ, ਸਿਰਫ ਆਹ ਕਾਲੇ ਮੋਢਿਆਂ ਵਾਲਾ ਵੱਡਾ ਕਬੂਤਰ ਇਹਨਾਂ 'ਚ, ਬਾਕੀ ਸਾਰੇ ਦੇ ਸਾਰੇ ਉੱਡਣ ਵਾਲੇ ਕਬੂਤਰ ਨੇ ਬਾਈ। ਛਾਤਰੀ ਤੇ ਲੱਗੇ ਹੋਏ ਹੈਗੇ, ਛਾਤਰੀ ਉਦੋਂ ਦੱਸਾਂਗੇ ਜਦੋਂ ਕੋਈ ਲੈਣ ਆਊਗਾ। ਠੀਕ ਹੈ ਜੀ, ਇਹ ਦੋ ਥਾਵਾਂ ਕਬੂਤਰ ਆਏ ਹੋਏ ਨੇ ਆਪਣੇ ਕੋਲ, ਅਲੱਗ ਅਲੱਗ ਛਤਰੀਆਂ ਦੋਏ ਥਾਵਾਂ। ਜਦੋਂ ਕੋਈ ਕਬੂਤਰ ਲੈਣ ਆਊਗਾ ਬਾਈ ਨਾਲ ਦੀ ਨਾਲ ਦੱਸਿਆ ਜਾਊਗਾ। ਠੀਕ ਹੈ ਜੀ, ਪੱਚੀ ਤੋਂ ਤੀਹ ਕਬੂਤਰ ਨੇ ਇਹ, ਕਿਸੇ ਨੇ ਇਕੱਠੇ ਲੈਣੇ ਇਕੱਠੇ ਵੀ ਲੈ ਸਕਦਾ। ਠੀਕ ਹੈ ਜੀ, ਰੇਟ ਬਹੁਤ ਜਾਇਜ਼ ਨੇ ਬਾਈ ਕਰੇ ਹੋਏ। ਉੱਡਣ ਵਾਲੇ ਨੇ ਸਾਰੇ ਦੇ ਸਾਰੇ। ਬੰਦੇ ਦਾ ਬਹੁਤ ਕੁਝ ਕਹਿੰਦੇ ਗਰਮੀ 'ਚ ਇੰਨਾ ਉੱਡਣਗੇ, ਇੰਨਾ ਉੱਡਣਗੇ, ਪਰ ਆਪਾਂ ਇਹਨੂੰ ਇੱਕ ਵਜੇ ਤੱਕ ਦੀ ਉਡਾਨ ਦੱਸਾਂਗੇ ਵੀ ਇੱਕ ਵਜੇ ਤੱਕ ਉੱਡਦੇ ਨੇ। ਤੇ ਜਿਹੜੇ ਬਾਈਆਂ ਤੋਂ ਲੈ ਕੇ ਆਏ ਹੈਗੇ, ਉਹਦਾ ਬਹੁਤ ਕਹਿੰਦੇ ਵੀ ਇੰਨਾ ਉੱਡਣਗੇ, ਇੰਨਾ ਉੱਡ, ਪਰ ਆਪਾਂ ਉਹਨਾਂ ਨਹੀਂ ਕਹਿੰਦੇ, ਠੀਕ ਹੈ ਨਾ? ਆਪਾਂ ਨੂੰ ਪਤਾ ਵੀ ਕਬੂਤਰ ਕਿੰਨਾ ਕੁ ਉੱਡਦੇ ਨੇ, ਫੁੱਲ ਗਰਮੀ 'ਚ ਕੀ ਰਿਜ਼ਲਟ ਹੈਗਾ, ਕਿੰਨਾ ਕੁ ਉੱਡ ਸਕਦੇ ਨੇ, ਇਹ ਆਪਾਂ ਨੂੰ ਸਾਰਾ ਬਾਇਓਡਾਟਾ ਪਤਾ ਹੁੰਦਾ ਕਬੂਤਰਾਂ ਬਾਰੇ, ਠੀਕ ਹੈ ਨਾ ਬਾਈ? ਤੇ ਆਪਾਂ ਲੋਕਾਂ ਵਾਂਗੂ ਭਕਾਈ ਨਹੀਂ ਮਾਰਨੀ ਵੀ ਭਾਈ ਇਹਦਾ ਦਿਨ ਸਪਾਉਣਗੇ ਪੰਜ ਵਜੇ ਤੱਕ ਉੱਡਣਾ। ਜਿੰਨੇ ਉੱਡਦੇ ਆ ਉਨੇ ਦੱਸਾਂਗੇ, ਕਿਉਂਕਿ ਲੋਕ ਬਹੁਤ ਕੁਝ ਕਹਿੰਦੇ ਹੈਗੇ, ਆਪਾਂ ਉਹਨਾਂ ਕੁਝ ਨਹੀਂ ਕਹਿਣਾ। ਕੱਲਾ ਕੱਲਾ ਚੈੱਕ ਕਰ ਲੈ ਕਬੂਤਰ ਬਾਈ ਜੀ, ਠੀਕ ਹੈ ਜੀ? ਤੇ ਉੱਡਣ ਵਾਲੇ ਕਬੂਤਰ ਬਾਈ ਸਾਰੇ ਦੇ ਸਾਰੇ ਦੇਖ ਸਕਦੇ ਹੋ ਤੁਸੀਂ, ਸਾਰੇ ਦੇ ਸਾਰੇ ਹੀ ਉੱਡਣ ਵਾਲੇ ਕਬੂਤਰ ਹੈਗੇ ਬਾਈ, ਠੀਕ ਹੈ ਜੀ? ਬਾਕੀ ਨੰਬਰ ਮੇਰਾ ਹੈਗਾ ਬਾਈ ਜੀ, ਤੁਹਾਨੂੰ ਦੱਸ ਦਿੰਦੇ, ਕਿਸੇ ਨੇ ਕੰਟੈਕਟ ਕਰਨਾ ਹੈ, ਕਬੂਤਰ ਲੈਣੇ ਹੈ, ਫੋਨ ਨੰਬਰ ਮੇਰਾ ਹੈਗਾ ਬਾਈ ਅਠਾਈ ਜ਼ੀਰੋ ਚੌਦਾਂ ਸੈਂਤੀ, ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਫੋਨ ਨੰਬਰ ਹੈ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਬਾਈ ਆਪਣਾ। ਪਿੰਡ ਨਾਗਰਾ ਬਾਈ ਜੀ, ਜ਼ਿਲ੍ਹਾ ਸੰਗਰੂਰ ਹੈਗਾ। ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।